ਜੀ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜੀ ਤੀਸਰੀ ਕਾਉਂਸਲਿੰਗ ਆ ਚੁੱਕੀ ਹੈਗੀ। ਬੜੇ ਲੰਬੇ ਸਮੇਂ ਤੋਂ ਵਿਦਿਆਰਥੀ ਜਿਹੜਾ ਇਸ ਗੱਲ ਦਾ ਇੰਤਜ਼ਾਰ ਕਰਦੇ ਸੀ, ਕਾਉਂਸਲਿੰਗ ਕਦ ਆਏਗੀ। ਸੋ ਜਿਹੜਾ ਲੜਕੀਆਂ ਦੀ ਰੈਂਕ ਨੰਬਰ ਤੇ ਉਹਨਾਂ ਦੀ ਕੈਟਾਗਰੀ ਮੁਤਾਬਕ ਆਪਾਂ ਤੁਹਾਡੀ ਨਜ਼ਰ ਕਰ ਦਿਆਂਗੇ। 2025 ਫੀਮੇਲ ਕੈਂਡੀਡੇਟ ਨੇ ਜਿਹੜੇ ਮੈਰੀਟੋਰੀਅਸ ਦੇ ਦਾਖਲੇ ਲਈ, ਕੈਟਾਗਰੀ ਉਹਨਾਂ ਵਿੱਚ ਡਿਸੇਬਲਡ ਇੱਕ ਹੈ, ਪ੍ਰਾਈਵੇਟ ਸਕੂਲ 2, ਵੂਮਨ ਹਾਊਸ ਹੋਲਡ, WHH ਤੇ ਓਪਨ, ਚਾਰ ਕੈਟਾਗਰੀਆਂ ਦੀ ਹੋ ਰਹੀ ਹੈ ਜੀ। ਸਭ ਤੋਂ ਪਹਿਲਾਂ ਆਪਾਂ ਦੇਖੀਏ ਡਿਸੇਬਲਡ ਦੀ। ਡਿਸੇਬਲਡ ਦੇ ਵਿੱਚ ਸਿਰਫ ਜਿਹੜਾ ਦੇਖੀਏ ਜੇ ਆਪਾਂ, ਤਕਰੀਬਨ ਉਹ 11 12 ਬੱਚੇ ਬੁਲਾਏ ਗਏ ਨੇ ਡਿਸੇਬਲਡ ਦੇ ਵਿੱਚ। 86 ਤੋਂ ਸ਼ੁਰੂ ਹੋ ਕੇ ਜਿਹੜੀ ਮੈਰਿਟ ਉਹ ਆਪਾਂ ਨੂੰ 53 ਤੱਕ ਜਿਹੜੀ ਨਜ਼ਰ ਆ ਰਹੀ ਹੈਗੀ। ਇਸ ਤੋਂ ਇਲਾਵਾ ਜਿਹੜੀ ਦੂਸਰੀ ਕੈਟਾਗਰੀ ਹੈਗੀ ਪ੍ਰਾਈਵੇਟ ਸਕੂਲਾਂ ਦੀ, 122 ਤੋਂ ਸ਼ੁਰੂ ਹੋ ਕੇ ਆਪਾਂ, ਕਿਉਂਕਿ ਇਸ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰ ਸਕਦੇ, ਤੁਸੀਂ ਆਪੋ ਆਪਣਾ ਜਿਹੜਾ ਲੱਭ ਸਕਦੇ ਹੋ ਕਿ ਕਿੱਥੇ ਜੇ ਤੁਹਾਡਾ ਜਿਹੜਾ ਰੈਂਕ ਬਣਦਾਗਾ। ਪ੍ਰਾਈਵੇਟ ਸਕੂਲਾਂ ਦਾ ਦੇਖੀਏ ਅਸੀਂ ਚੱਲ ਰਹੇ ਹਾਂਗੇ ਨਿਰੰਤਰ। 146 ਬੱਚੇ ਹੋ ਗਏ, ਮੈਰਿਟ ਨੰਬਰ 178 ਹੋ ਗਿਆ। ਤੁਸੀਂ ਆਪਣਾ ਜਿਹੜਾ ਇਸ ਨੂੰ ਪੌਜ਼ ਦੇ ਕੇ ਆਪਣੀ ਵੀਡੀਓ ਦੇ ਵਿੱਚ ਜਿਹੜੀ ਅੱਗੇ ਜਾਰੀ ਰੱਖ ਸਕਦੇ ਹੋ, ਦੇਖ ਸਕਦੇ ਹੋਗੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਦੇਖੋ ਆਪਾਂ ਪਹੁੰਚ ਗਏ ਹੁਣ ਜੀ, ਤਕਰੀਬਨ 337 ਬੱਚੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਦੇ ਆ ਤੇ ਲਾਸਟ ਵਾਲਾ ਇਹਨਾਂ ਦਾ ਹੈਗਾ 53 ਨੰਬਰ ਬਣਦੇ ਨੇਗੇ ਲਾਸਟ ਵਾਲੇ ਵਿਦਿਆਰਥੀ ਦੇ। ਇਸ ਤਰ੍ਹਾਂ ਦੇ ਨਾਲ WHH ਜਿਹੜੀ ਕੈਟਾਗਰੀ ਆ, ਉਹਦਾ ਰੈਂਕ ਹੈਗਾ 1। WHH ਵਾਲੇ ਵੀ ਤੁਸੀਂ ਦੇਖ ਰਹੇ ਹੋਵੋਗੇ ਨਿਰੰਤਰ ਜਿਹੜੇ ਇਸ ਵਿੱਚ। ਸੋ ਦੱਸਦੀ ਇੱਕ ਵਾਰੀ ਫੇਰ ਤੁਹਾਨੂੰ ਕਿ ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜੀ ਚੌਥੀ, ਮਾਫ ਕਰਨਾ, ਤੀਸਰੀ ਕਾਉਂਸਲਿੰਗ ਆ ਚੁੱਕੀ ਹੈਗੀ। ਵਿਦਿਆਰਥੀ ਬੜੇ ਸ਼ਿੱਦਤ ਤੋਂ ਇੰਤਜ਼ਾਰ ਕਰ ਰਹੇ ਸੀਗੇ। ਤਾਂ ਇਹ ਵੀ ਕਹਾਂਗਾ, ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਅਪ ਟੂ ਡੇਟ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਂਦੀ ਆ। ਅੱਗੇ ਆਪਾਂ ਚੱਲਦੇ ਹਾਂ, ਪ੍ਰਾਈਵੇਟ ਸਕੂਲ ਜਿਹੜਾ ਰੁਕ ਗਏ ਸੀਗੇ ਆ ਕੇ 337 53। ਇਸ ਤੋਂ ਬਾਅਦ WHH category ਚੱਲ ਪਈ, 113 ਵਾਲਾ ਬੱਚਾ ਪਹਿਲਾ ਹੈਗਾ ਅੰਕਿਤਾ। ਇਸ ਤੋਂ ਬਾਅਦ ਅੱਗੇ ਚੱਲਦੇ ਹਾਂ ਆਪਾਂ ਨਿਰੰਤਰ ਜਿਹੜਾ ਚੱਲਦੇ ਹੋਏ ਕਾਫੀ ਪੇਜ ਨੇ, ਜ਼ਿਆਦਾ ਟਾਈਮ ਖਪਤ ਹੋਵੇਗਾ, ਇਸ ਕਰਕੇ ਮੈਂ ਲਗਾਤਾਰ ਪੰਨੇ ਜਿੱਥੇ ਵੀ ਤੁਹਾਡਾ ਆਉਂਦਾ ਤੁਸੀਂ ਇਹਨੂੰ ਪੌਜ਼ ਦੇ ਲਓ ਵੀਡੀਓ ਨੂੰ ਤੇ ਆਪਣਾ ਸਾਫ਼ ਸਕਰੀਨ ਦੇ ਉੱਪਰ ਦਿਖ ਰਿਹਾ ਹੈਗਾ, ਇੱਥੋਂ ਤੁਸੀਂ ਰੋਕ ਸਕਦੇ ਹੋਗੇ। WHH ਚੱਲ ਰਿਹਾ ਜੀ ਨਿਰੰਤਰ। ਦੇਖੀਏ ਆਪਾਂ ਕਿੱਥੋਂ ਤੱਕ ਜਿਹੜਾ WHH ਦੀ ਮੈਰਿਟ ਹੈ ਉਹ ਆ ਕੇ ਰੁਕਦੀ ਆ ਤੇ ਕਿੰਨੇ ਬੱਚੇ ਨੇ ਜਿਹੜੇ WHH ਦੇ ਵਿੱਚ ਬੁਲਾਏ ਗਏ ਨੇ। ਦੇਖੋ ਜੀ, ਇੱਥੋਂ ਤੱਕ ਆ ਕੇ ਰੁਕ ਗਈ। WHH ਦੇ ਵਿੱਚ 294 ਬੱਚੇ ਜਿਹੜੇ ਬੁਲਾਏ ਗਏ ਨੇ, 53 ਨੰਬਰ ਲਾਸਟ। ਫਿਰ ਓਪਨ ਕੈਟਾਗਰੀ ਦੇ ਬੱਚੇ ਨੇਗੇ ਸ਼ੁਰੂ ਹੋ ਗਏ, 123 ਵਾਲਾ ਪਹਿਲਾ ਪਹਿਲਾ ਰੈਂਕ ਹੈ ਇਸ ਦਾ। ਓਪਨ ਕੈਟਾਗਰੀ ਦੇ ਵਿੱਚ ਦੇਖੀਏ ਆਓ ਅਸੀਂ ਕਿੰਨੇ ਕੁ ਬੱਚੇ ਓਪਨ ਕੈਟਾਗਰੀ ਤੋਂ ਭਾਵੇਂ ਇੱਥੇ ਸਪਸ਼ਟ ਕਰ ਦੇਵਾਂ, ਸਰਕਾਰੀ ਸਕੂਲਾਂ 'ਚ ਪੜ੍ਹਦੇ ਹੋਏ ਬੱਚੇ ਜਿਨ੍ਹਾਂ ਨੂੰ ਕਿ ਓਪਨ ਕੈਟਾਗਰੀ ਦੇ ਅਧੀਨ ਰੱਖਿਆ ਗਿਆ ਹੈਗਾ। ਸੋ ਨਿਰੰਤਰ ਤੁਸੀਂ ਦੇਖ ਰਹੇ ਹੋਗੇ ਅੱਗੇ ਵੀਡੀਓ। ਅੱਗੇ ਆਪਾਂ ਚੱਲਦੇ ਹਾਂ ਕਦਮ ਦਰ ਕਦਮ ਅੱਗੇ ਚੱਲਦੇ ਹੋਏ। ਵੇਖੋ ਤੁਸੀਂ, ਪਹੁੰਚ ਚੁੱਕੇ ਹਾਂ ਆਪਾਂ 27 ਨੰਬਰ ਪੰਨੇ ਤੇ, 94 ਨੰਬਰ ਤੇ ਆ ਗਏ। ਦੇਖੋ ਫੇਰ ਮੈਰਿਟ 93 ਨੰਬਰ ਤੇ, ਇੱਕ ਇੱਕ ਨੰਬਰ ਤੇ ਤੁਰੀ ਜਾਂਦੀ ਆ, ਤੁਸੀਂ ਵੇਖ ਸਕਦੇ ਹੋ। 92 92, 91 91, 90 90, 89 89, 88। ਦੇਖੋ ਥੋੜ੍ਹੀ ਜਿਹੀ ਰਫਤਾਰ ਵਧਾਉਣੇ ਆਪਾਂ, ਜ਼ਿਆਦਾ ਸਮਾਂ ਲੱਗੇਗਾ ਸਾਨੂੰ। 87 87। ਲਿਸਟਾਂ ਨੂੰ ਤੁਸੀਂ ਜਿਹੜਾ ਜਾ ਕੇ meritorious students help group Telegram ਤੇ ਭਰ ਲਿਓ, ਉੱਥੇ ਵੀ ਤੁਹਾਨੂੰ ਮਿਲ ਜਾਣੀ, ਉੱਥੇ ਪਾ ਦਿਆਂਗੇ ਆਪਾਂ ਇਹ, ਉੱਥੇ ਹੀ ਮਿਲ ਜਾਣਗੀਆਂ। ਤੇ ਬਾਕੀ ਤੁਸੀਂ ਜਿਹੜਾ ਦੇਖ ਵੀ ਸਕਦੇ ਹੋ ਤੇ ਨਿਰੰਤਰ ਚੈਨਲ ਦੇ ਤਾਂ ਆਪਣੇ ਹੈ ਹੀ ਹੈਗੀਆਂ, ਉੱਥੇ ਵੀ ਲਿੰਕ ਇਹਨਾਂ ਦਾ ਜਿਹੜਾ ਬਕਾਇਦਾ ਤੌਰ ਤੇ ਪਾ ਦਿੱਤਾ ਜਾਵੇਗਾ। 83 83 ਤੇ ਆ ਗਏ, ਦੇਖੋ ਆਪਾਂ 46 ਨੰਬਰ ਤੇ ਆ ਗਏ, ਬਹੁਤ ਬੱਚੇ ਨੇਗੇ। 82 ਅੰਕ ਆ ਗਏ ਜੀ, 82 82, 81 81 81, 81, 80 80 80। ਦੇਖੋ ਜੀ ਕਿੱਥੋਂ ਤੱਕ ਪਹੁੰਚੀ ਆਪਾਂ। 79 ਵਾਲੇ ਆ ਗਏ, 78 ਵਾਲੇ ਆ ਗਏ, 78 ਵਾਲੇ ਆ ਰਹੇ ਨੇਗੇ, 79 ਵਾਲੇ ਚੱਲ ਰਹੇ ਨੇ। ਬਹੁਤ ਜ਼ਿਆਦਾ ਬੱਚੇ ਆ ਜੀ, 78 ਵਾਲੇ ਸ਼ੁਰੂ ਹੋ ਗਏ ਹੁਣ। ਦੇਖੋ ਤੁਸੀਂ, ਨਿਰੰਤਰ ਆਪਾਂ ਚੱਲ ਰਹੇ ਹਾਂ, ਥੋੜ੍ਹੀ ਜਿਹੀ ਰਫਤਾਰ ਵਧਾਉਣ ਲੱਗੇ ਹਾਂ ਇਸ ਦੀ। ਜਿੱਥੇ ਵੀ ਤੁਹਾਡਾ ਬਣਦਾ ਉਹ ਪੌਜ਼ ਕਰਕੇ ਦੇਖ ਲੈਣਾ। ਲੜਕੀਆਂ ਦਾ ਜਿਹੜਾ ਕਾਉਂਸਲਿੰਗ ਦਾ ਸ਼ਡਿਊਲ ਆਪਾਂ ਉਹ ਤੁਹਾਡੇ ਸਾਹਮਣੇ ਰੱਖ ਰਹੇ ਹਾਂਗੇ। 9 ਤਰੀਕ ਤੋਂ ਜਿਹੜੀ ਸ਼ੁਰੂ ਹੋ ਰਹੀ ਹੈ ਕਾਉਂਸਲਿੰਗ, 9, 10, 11 ਤੇ 3 ਦਿਨ ਚੱਲਣੀ ਹੈਗੀ ਨਿਰੰਤਰ। ਵੇਖੋ ਤੁਸੀਂ ਅੱਗੇ ਦੀ ਅੱਗੇ ਜਿਹੜਾ ਆਪਾਂ ਇਹ ਸ਼ਡਿਊਲ ਤੁਹਾਡੇ ਸਾਹਮਣੇ ਰੱਖ ਰਹੇ ਹਾਂਗੇ ਤਾਂ ਕਿ ਤੁਹਾਨੂੰ ਸਾਰੀ ਮੈਰਿਟ ਪ੍ਰਤੀ ਭਲੀ ਭਾਂਤ ਜਿਹੜਾ ਜਾਣੂ ਹੋ ਜਾਓ ਤੁਸੀਂ। ਅੱਗੇ ਪਹੁੰਚ ਚੁੱਕੇ ਹਾਂ ਅਸੀਂ 1723 76 ਨੰਬਰ ਤੇ ਜੀ। 76 ਤੋਂ ਬਾਅਦ ਦੇਖੋ ਆਪਣੇ ਕੋਲੇ ਕਿੰਨੇ ਕੁ ਰਹਿੰਦੇ ਨੇ ਜਿਹੜੇ 76 ਐਂਡ ਮੇਰਾ ਖਿਆਲ ਆ 75 ਤੇ ਆ ਕੇ ਹੋਏਗਾ। 75 ਤੱਕ ਜਿਹੜੀ ਮੈਰਿਟ ਆ ਉਹ ਰੁਕ ਗਈ ਜੀ ਆ ਕੇ। ਸੋ ਤੀਸਰੀ ਕਾਉਂਸਲਿੰਗ ਵਾਲੇ ਬੱਚਿਆਂ ਨੂੰ, ਓਪਨ ਵਾਲਿਆਂ ਨੂੰ 75 ਨੰਬਰ ਤੱਕ ਬੁਲਾਇਆ ਗਿਆ। ਹੋ ਸਕਦਾ 75 ਦੇ ਵਿੱਚ ਵੀ ਕਾਫੀ ਰਹਿੰਦੇ ਹੁਣ, ਪਰ 75 ਤੇ ਆ ਕੇ ਰੁਕ ਚੱਲੀ ਆ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਸ਼ੇਅਰ ਕਰੀਏ। ਚੈਨਲ ਦੇ ਪਹਿਲੀ ਵਾਰ ਆਏ ਹੋ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵਿਦਿਆਰਥੀਆਂ ਤੱਕ ਜਾਣਕਾਰੀ ਸਾਂਝੀ ਕਰਿਓ। ਹਰ ਤਰ੍ਹਾਂ ਦੀ ਜਾਣਕਾਰੀ ਅਪ ਟੂ ਡੇਟ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਂਦੀ ਹੈ। ਸ਼ੁਕਰੀਆ, ਮਿਹਰਬਾਨੀ।